ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅ, ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਵਿਖੇ ਅੱਜ ਨਮਾਜ਼ ਜੁਮਾ ਤੋਂ ਬਾਅਦ ਅ, ਅਸੀਂ ਹਜ਼ਾਰਾਂ ਮੁਸਲਮਾਨਾਂ ਵੱਲੋਂ, ਜਿਹੜੀ ਸਾਡੀ ਮੋਢੀ ਸੰਸਥਾ ਹੈ ਮਜਲਿਸ ਅਹਿਰਾਰ ਇਸਲਾਮ ਹਿੰਦ, ਉਹਦੇ ਵੱਲੋਂ ਭਾਰਤ ਦੀ ਮਾਨਯੋਗ ਰਾਸ਼ਟਰਪਤੀ ਜੀ ਨੂੰ ਅ, ਇੱਕ ਮੈਮੋਰੰਡਮ ਜਿਹੜਾ ਹੈ ਉਹ ਜ਼ਿਲ੍ਹਾ ਅਧਿਕਾਰੀਆਂ ਦੇ ਥਰੂ ਭੇਜਿਆ ਹੈ, ਜਿਸ ਮੈਮੋਰੰਡਮ 'ਚ ਅਸੀਂ ਇਹ ਮੰਗ ਕੀਤੀ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਫਲਸਤੀਨ ਦੇ ਵਿੱਚ ਜਿਹੜੀ ਹੈ ਉਹ ਇਜ਼ਰਾਈਲ ਔਰ ਫਲਸਤੀਨ ਦੀ ਜੰਗ ਜਿਹੜੀ ਹੈ ਉਹ ਜਾਰੀ। ਇਸ ਜੰਗ ਦੇ ਵਿੱਚ ਕਿਉਂਕਿ ਲਗਾਤਾਰ ਬੱਚਿਆਂ ਦਾ ਔਰ ਘਰੇਲੂ ਇਲਾਕਿਆਂ ਦਾ ਔਰ ਔਰਤਾਂ ਔਰ ਬੁੱਢੇ ਲੋਕਾਂ ਦਾ ਕਤਲ ਹੋ ਰਿਹਾ ਹੈ, ਇਸ ਲਈ ਇਹਨੂੰ ਜੰਗ ਤੋਂ ਜ਼ਿਆਦਾ ਨਰਸੰਹਾਰ ਅਗਰ ਕਿਹਾ ਜਾਵੇ ਤੇ ਉਹ ਗਲਤ ਨਹੀਂ ਹੋਏਗਾ। ਇਸ ਲਈ ਅਸੀਂ ਬੇਨਤੀ ਕੀਤੀ ਹੈ ਭਾਰਤ ਸਰਕਾਰ ਤੋਂ ਕਿ ਭਾਰਤ ਜਿਹੜਾ ਹੈ ਉਹ ਵਿਸ਼ਵ ਦਾ ਸਭ ਤੋਂ ਵੱਡਾ ਡੈਮੋਕ੍ਰੈਟਿਕ ਦੇਸ਼ ਹੈ। ਅ, ਭਾਰਤ ਦੇ ਜਿਹੜੇ ਕੂਟਨੀਤਿਕ ਸੰਬੰਧ ਨੇ ਉਹ ਪੂਰੀ ਦੁਨੀਆ ਦੇ ਵਿੱਚ ਤਕਰੀਬਨ ਸਾਰੇ ਹੀ ਦੇਸ਼ਾਂ ਦੇ ਨਾਲ ਨਾਲ ਬਹੁਤ ਹੀ ਸੁਖਾਵੇਂ ਨੇ। ਤੇ ਅਸੀਂ ਬੇਨਤੀ ਕੀਤੀ ਹੈ ਭਾਰਤ ਸਰਕਾਰ ਨੂੰ ਕਿ ਭਾਰਤ ਦੀ ਜਿਹੜੀ ਸਰਕਾਰ ਹੈ ਉਹਨੇ ਪਿਛਲੇ ਸੱਤਰ ਸਾਲਾਂ ਤੋਂ ਹਮੇਸ਼ਾ ਹੀ ਫਲਸਤੀਨ ਦਾ ਜਿਹੜਾ ਕਾਜ਼ ਹੈ ਉਹਦੀ ਹਮਾਇਤ ਕੀਤੀ ਹੈ, ਯੂਐਨਓ 'ਚ ਵੀ, ਉੱਦਾਂ ਵੀ, ਬਾਹਰ ਵੀ। ਤੇ ਇਸ ਲਈ ਅਸੀਂ ਇੱਕ ਵਾਰ ਫਿਰ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਜਿੱਥੇ ਪੂਰੀ ਦੁਨੀਆ ਦੇ ਵੱਡੇ ਵੱਡੇ ਮੀਡੀਏਟਰ ਜਿਹੜੇ ਹੈ ਸ਼ਾਂਤੀ ਸਥਾਪਨਾ 'ਚ ਫੇਲ ਹੋ ਗਏ ਨੇ, ਭਾਰਤ ਸਰਕਾਰ ਨੂੰ ਇੱਕ ਵਾਰ ਫਿਰ ਚਾਹੀਦਾ ਹੈ ਕਿ ਉਹ ਫਲਸਤੀਨ 'ਚ ਜੰਗਬੰਦੀ ਦੇ ਲਈ ਔਰ ਫਲਸਤੀਨ ਔਰ ਇਜ਼ਰਾਈਲ ਦੇ ਦਰਮਿਆਨ ਹਾਲਾਤ ਨੂੰ ਸੁਖਾਵੇਂ ਬਣਾਉਣ ਦੇ ਲਈ ਜਿਹੜਾ ਹੈ ਉਹ ਮੁੱਢਲਾ ਕਿਰਦਾਰ ਅਦਾ ਕਰੇ।
ਇੱਕ ਫੋਟੋ ਕਰਨਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅ, ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਵਿਖੇ ਅੱਜ ਨਮਾਜ਼ ਜੁਮਾ ਤੋਂ ਬਾਅਦ ਅ, ਅਸੀਂ ਹਜ਼ਾਰਾਂ ਮੁਸਲਮਾਨਾਂ ਵੱਲੋਂ, ਜਿਹੜੀ ਸਾਡੀ ਮੋਢੀ ਸੰਸਥਾ ਹੈ ਮਜਲਿਸ ਅਹਿਰਾਰ ਇਸਲਾਮ ਹਿੰਦ, ਉਹਦੇ ਵੱਲੋਂ ਭਾਰਤ ਦੀ ਮਾਨਯੋਗ ਰਾਸ਼ਟਰਪਤੀ ਜੀ ਨੂੰ ਅ, ਇੱਕ ਮੈਮੋਰੰਡਮ ਜਿਹੜਾ ਹੈ ਉਹ ਜ਼ਿਲ੍ਹਾ ਅਧਿਕਾਰੀਆਂ ਦੇ ਥਰੂ ਭੇਜਿਆ ਹੈ, ਜਿਸ ਮੈਮੋਰੰਡਮ 'ਚ ਅਸੀਂ ਇਹ ਮੰਗ ਕੀਤੀ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਫਲਸਤੀਨ ਦੇ ਵਿੱਚ ਜਿਹੜੀ ਹੈ ਉਹ ਇਜ਼ਰਾਈਲ ਔਰ ਫਲਸਤੀਨ ਦੀ ਜੰਗ ਜਿਹੜੀ ਹੈ ਉਹ ਜਾਰੀ। ਇਸ ਜੰਗ ਦੇ ਵਿੱਚ ਕਿਉਂਕਿ ਲਗਾਤਾਰ ਬੱਚਿਆਂ ਦਾ ਔਰ ਘਰੇਲੂ ਇਲਾਕਿਆਂ ਦਾ ਔਰ ਔਰਤਾਂ ਔਰ ਬੁੱਢੇ ਲੋਕਾਂ ਦਾ ਕਤਲ ਹੋ ਰਿਹਾ ਹੈ, ਇਸ ਲਈ ਇਹਨੂੰ ਜੰਗ ਤੋਂ ਜ਼ਿਆਦਾ ਨਰਸੰਹਾਰ ਅਗਰ ਕਿਹਾ ਜਾਵੇ ਤੇ ਉਹ ਗਲਤ ਨਹੀਂ ਹੋਏਗਾ। ਇਸ ਲਈ ਅਸੀਂ ਬੇਨਤੀ ਕੀਤੀ ਹੈ ਭਾਰਤ ਸਰਕਾਰ ਤੋਂ ਕਿ ਭਾਰਤ ਜਿਹੜਾ ਹੈ ਉਹ ਵਿਸ਼ਵ ਦਾ ਸਭ ਤੋਂ ਵੱਡਾ ਡੈਮੋਕ੍ਰੈਟਿਕ ਦੇਸ਼ ਹੈ।
ਅ, ਭਾਰਤ ਦੇ ਜਿਹੜੇ ਕੂਟਨੀਤਿਕ ਸੰਬੰਧ ਨੇ, ਉਹ ਪੂਰੀ ਦੁਨੀਆ ਦੇ ਵਿੱਚ ਤਕਰੀਬਨ ਸਾਰੇ ਹੀ ਦੇਸ਼ਾਂ ਦੇ ਨਾਲ ਨਾਲ ਬਹੁਤ ਹੀ ਸੁਖਾਵੇਂ ਨੇ। ਤੇ ਅਸੀਂ ਬੇਨਤੀ ਕੀਤੀ ਹੈ ਭਾਰਤ ਸਰਕਾਰ ਨੂੰ ਕਿ ਭਾਰਤ ਦੀ ਜਿਹੜੀ ਸਰਕਾਰ ਹੈ, ਉਹਨੇ ਪਿਛਲੇ ਸੱਤਰ ਸਾਲਾਂ ਤੋਂ ਹਮੇਸ਼ਾ ਹੀ ਫਲਸਤੀਨ ਦਾ ਜਿਹੜਾ ਕਾਜ਼ ਹੈ, ਉਹਦੀ ਹਮਾਇਤ ਕੀਤੀ ਹੈ, ਯੂਐਨਓ ਚ ਵੀ, ਉੱਦਾਂ ਵੀ, ਬਾਹਰ ਵੀ। ਤੇ ਇਸ ਲਈ ਅਸੀਂ ਇੱਕ ਵਾਰ ਫਿਰ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਜਿੱਥੇ ਪੂਰੀ ਦੁਨੀਆ ਦੇ ਵੱਡੇ ਵੱਡੇ ਮੀਡੀਏਟਰ ਜਿਹੜੇ ਹੈ ਸ਼ਾਂਤੀ ਸਥਾਪਨਾ 'ਚ ਫੇਲ ਹੋ ਗਏ ਨੇ, ਭਾਰਤ ਸਰਕਾਰ ਨੂੰ ਇੱਕ ਵਾਰ ਫਿਰ ਚਾਹੀਦਾ ਹੈ ਕਿ ਉਹ ਫਲਸਤੀਨ 'ਚ ਜੰਗਬੰਦੀ ਦੇ ਲਈ ਔਰ ਫਲਸਤੀਨ ਔਰ ਇਜ਼ਰਾਈਲ ਦੇ ਦਰਮਿਆਨ ਹਾਲਾਤ ਨੂੰ ਸੁਖਾਵੇਂ ਬਣਾਉਣ ਦੇ ਲਈ ਜਿਹੜਾ ਹੈ ਉਹ ਮੁੱਢਲਾ ਕਿਰਦਾਰ ਅਦਾ ਕਰੇ।
ਇੱਕ ਫੋਟੋ ਕਰਨਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅ, ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਵਿਖੇ ਅੱਜ ਨਮਾਜ਼ ਜੁਮਾ ਤੋਂ ਬਾਅਦ ਅ, ਅਸੀਂ ਹਜ਼ਾਰਾਂ ਮੁਸਲਮਾਨਾਂ ਵੱਲੋਂ, ਜਿਹੜੀ ਸਾਡੀ ਮੋਢੀ ਸੰਸਥਾ ਹੈ ਮਜਲਿਸ ਅਹਿਰਾਰ ਇਸਲਾਮ ਹਿੰਦ, ਉਹਦੇ ਵੱਲੋਂ ਭਾਰਤ ਦੀ ਮਾਨਯੋਗ ਰਾਸ਼ਟਰਪਤੀ ਜੀ ਨੂੰ ਅ, ਇੱਕ ਮੈਮੋਰੰਡਮ ਜਿਹੜਾ ਹੈ ਉਹ ਜ਼ਿਲ੍ਹਾ ਅਧਿਕਾਰੀਆਂ ਦੇ ਥਰੂ ਭੇਜਿਆ ਹੈ, ਜਿਸ ਮੈਮੋਰੰਡਮ 'ਚ ਅਸੀਂ ਇਹ ਮੰਗ ਕੀਤੀ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਫਲਸਤੀਨ ਦੇ ਵਿੱਚ ਜਿਹੜੀ ਹੈ ਉਹ ਇਜ਼ਰਾਈਲ ਔਰ ਫਲਸਤੀਨ ਦੀ ਜੰਗ ਜਿਹੜੀ ਹੈ ਉਹ ਜਾਰੀ। ਇਸ ਜੰਗ ਦੇ ਵਿੱਚ ਕਿਉਂਕਿ ਲਗਾਤਾਰ ਬੱਚਿਆਂ ਦਾ ਔਰ ਘਰੇਲੂ ਇਲਾਕਿਆਂ ਦਾ ਔਰ ਔਰਤਾਂ ਔਰ ਬੁੱਢੇ ਲੋਕਾਂ ਦਾ ਕਤਲ ਹੋ ਰਿਹਾ ਹੈ, ਇਸ ਲਈ ਇਹਨੂੰ ਜੰਗ ਤੋਂ ਜ਼ਿਆਦਾ ਨਰਸੰਹਾਰ ਅਗਰ ਕਿਹਾ ਜਾਵੇ ਤੇ ਉਹ ਗਲਤ ਨਹੀਂ ਹੋਏਗਾ। ਇਸ ਲਈ ਅਸੀਂ ਬੇਨਤੀ ਕੀਤੀ ਹੈ ਭਾਰਤ ਸਰਕਾਰ ਤੋਂ ਕਿ ਭਾਰਤ ਜਿਹੜਾ ਹੈ ਉਹ ਵਿਸ਼ਵ ਦਾ ਸਭ ਤੋਂ ਵੱਡਾ ਡੈਮੋਕ੍ਰੈਟਿਕ ਦੇਸ਼ ਹੈ। ਅ, ਭਾਰਤ ਦੇ ਜਿਹੜੇ ਕੂਟਨੀਤਿਕ ਸੰਬੰਧ ਨੇ, ਉਹ ਪੂਰੀ ਦੁਨੀਆ ਦੇ ਵਿੱਚ ਤਕਰੀਬਨ ਸਾਰੇ ਹੀ ਦੇਸ਼ਾਂ ਦੇ ਨਾਲ ਨਾਲ ਬਹੁਤ ਹੀ ਸੁਖਾਵੇਂ ਨੇ। ਤੇ ਅਸੀਂ ਬੇਨਤੀ ਕੀਤੀ ਹੈ ਭਾਰਤ ਸਰਕਾਰ ਨੂੰ ਕਿ ਭਾਰਤ ਦੀ ਜਿਹੜੀ ਸਰਕਾਰ ਹੈ, ਉਹਨੇ ਪਿਛਲੇ ਸੱਤਰ ਸਾਲਾਂ ਤੋਂ ਹਮੇਸ਼ਾ ਹੀ ਫਲਸਤੀਨ ਦਾ ਜਿਹੜਾ ਕਾਜ਼ ਹੈ ਉਹਦੀ ਹਮਾਇਤ ਕੀਤੀ ਹੈ, ਯੂਐਨਓ ਚ ਵੀ, ਉੱਦਾਂ ਵੀ, ਬਾਹਰ ਵੀ। ਤੇ ਇਸ ਲਈ ਅਸੀਂ ਇੱਕ ਵਾਰ ਫਿਰ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਜਿੱਥੇ ਪੂਰੀ ਦੁਨੀਆ ਦੇ ਵੱਡੇ ਵੱਡੇ ਮੀਡੀਏਟਰ ਜਿਹੜੇ ਹੈ ਸ਼ਾਂਤੀ ਸਥਾਪਨਾ 'ਚ ਫੇਲ ਹੋ ਗਏ ਨੇ, ਭਾਰਤ ਸਰਕਾਰ ਨੂੰ ਇੱਕ ਵਾਰ ਫਿਰ ਚਾਹੀਦਾ ਹੈ ਕਿ ਉਹ ਫਲਸਤੀਨ 'ਚ ਜੰਗਬੰਦੀ ਦੇ ਲਈ ਔਰ ਫਲਸਤੀਨ ਔਰ ਇਜ਼ਰਾਈਲ ਦੇ ਦਰਮਿਆਨ ਹਾਲਾਤ ਨੂੰ ਸੁਖਾਵੇਂ ਬਣਾਉਣ ਦੇ ਲਈ ਜਿਹੜਾ ਹੈ ਉਹ ਮੁੱਢਲਾ ਕਿਰਦਾਰ ਅਦਾ ਕਰੇ।
ਇੱਕ ਫੋਟੋ ਕਰਨਾ।